ਅ, ਦੁਕਾਨਦਾਰਾਂ ਦਾ ਜਿਹੜਾ ਮੁੱਖ ਕਾਰਨ ਇਹ ਹੈ ਕਿ ਇਹ ਜਿਹੜੀ ਰੋਡ ਦੀ ਸਮੱਸਿਆ ਬਹੁਤ ਸਮੇਂ ਤੋਂ ਚੱਲ ਰਹੀ ਹੈ, ਲੇਕਿਨ ਮੈਂ ਇਹ ਕਹਾਂਗਾ ਕਿ ਦੋ ਹਜ਼ਾਰ ਬਾਈ ਤੋਂ ਸਰਕਾਰ ਬਣੀ ਹੈ, ਇਹ ਦੁਕਾਨਦਾਰ ਦੋ ਹਜ਼ਾਰ ਬਾਈ ਤੋਂ ਮੰਗ ਕਰ ਰਹੇ ਨੇ ਕਿ ਇਸ ਰੋਡ ਦੀ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾਵੇ, ਔਰ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਵੱਲੋਂ ਜਾਂ ਸਰਕਾਰ ਦੇ ਕਿਸੇ ਮੁਲਾਜ਼ਮ ਜਾਂ ਅਫਸਰ ਵੱਲੋਂ ਇਸ ਰੋਡ ਵੱਲ ਧਿਆਨ ਨਹੀਂ ਦਿੱਤਾ ਗਿਆ। ਸੋ ਇਹ ਜਿਹੜਾ ਇਹਨਾਂ ਦਾ ਜਿਹੜਾ ਹੈਗਾ ਮੇਨ ਮਕਸਦ ਹੈ ਕਿ ਕਹਿੰਦੇ ਜੇ ਰੋਡ ਨਹੀਂ ਤੇ ਵੋਟ ਨਹੀਂ। ਜਿਹੜਾ ਵੀ ਇੱਥੇ ਵੋਟ ਮੰਗਣ ਆਏਗਾ, ਪਹਿਲਾਂ ਉਹਨੂੰ ਇਸ ਰੋਡ ਦਾ ਜਿਹੜਾ ਜਾਇਜ਼ਾ ਲੈ ਕੇ ਦਿੱਤਾ ਜਾਵੇਗਾ ਵੀ ਇਹ ਦੱਸੋ ਵੀ ਤੁਸੀਂ ਜਿਹੜੀ ਵੋਟ ਮੰਗਣ ਆਏ ਹੋ, ਇਹ ਤੁਸੀਂ ਵੋਟ ਮੰਗਣ ਦੇ ਹੱਕਦਾਰ ਹੈਗੇ ਹੋ? ਸੋ ਇਹ ਦੁਕਾਨਦਾਰ ਜਿਹੜੇ ਇਕੱਠੇ ਹੋਏ ਆ, ਇਹਨਾਂ ਦੀ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਅਪੀਲ ਕਰਾਂਗਾ ਕਿ ਇਹਨਾਂ ਦੀ ਜਿਹੜੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਸੋ ਇਹਨਾਂ ਦੀ ਜਿਹੜੀ ਸਮੱਸਿਆ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਤੇ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਮਜਬੂਰ ਹੋ ਕੇ ਅੱਜ ਅਸੀਂ ਸੜਕ ਦੇ ਉੱਤੇ ਇਕੱਠੇ ਹੋਏ ਹਾਂ। ਦੁਕਾਨਦਾਰ ਦੁਕਾਨਾਂ ਛੱਡ ਕੇ ਅੱਜ ਇੱਥੇ ਬਾਜ਼ਾਰ ਵਿੱਚ ਇਕੱਠੇ ਹੋਏ ਹਾਂ, ਕਿਉਂਕਿ ਇਸ ਸੜਕ ਦਾ ਇੰਨਾ ਬੁਰਾ ਹਾਲ ਹੈ ਕਿ ਇਸ ਸੜਕ ਦੇ ਉੱਤੇ ਪੈਦਲ ਚੱਲਣਾ ਮੁ- ਮੁਸ਼ਕਲ ਹੈ। ਇੱਕ ਦਿਨ ਮੀਂਹ ਪੈ ਜਾਏ ਤੇ ਪੰਦਰਾਂ ਦਿਨ ਟੋਏ ਭਰ ਜਾਂਦੇ ਨੇ, ਪਾਣੀ ਨਹੀਂ ਨਿਕਲਦਾ। ਇਹ ਬੜੀ ਸ- ਮੁਸ਼ਕਲ ਵਾਲੀ ਗੱਲ ਹੈ ਪੈਦਲ ਚੱਲਣਾ। ਹੁਣ ਵੀ ਥੋੜੀ ਦੇਰ ਪਹਿਲਾਂ ਦੋ ਲੇਡੀਜ਼ ਡਿੱਗੀਆਂ ਨੇ, ਉਹਨਾਂ ਦਾ ਬਹੁਤ ਬੁਰਾ ਹਾਲ ਹੋਇਆ। ਇਸੇ ਤਰ੍ਹਾਂ ਰੋਜ਼ ਹੀ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੈ। ਤੇ ਅੱਜ ਸ਼ਹਿਰ ਵਾਸੀਆਂ, ਸ਼ਹਿਰ ਦੀ ਇੱਕ ਅਸੀਂ ਵੈਲਫੇਅਰ ਸੁਸਾਇਟੀ ਬਣਾਈ ਹੈ, ਜਿਸ ਵਿੱਚ ਸ਼ਹਿਰ ਦੇ ਵੈਲਫੇਅਰ ਸੁਸਾਇਟੀ ਨੇ ਪੂਰੇ ਸ਼ਹਿਰ ਦੀ ਨੁਮਾਇ ਜਿਹੜੇ ਹੈ ਉਹ ਨੁਹਾਰ ਨੂੰ ਬਦਲਿਆ ਹੈ। ਅਸੀਂ ਸਫਾਈ ਅਭਿਆਨ ਇਸ ਤਰ੍ਹਾਂ ਕੀਤਾ ਹੈ ਕਿ ਸ਼ਹਿਰ ਦੇ ਵਿੱਚ ਜਰਾ ਵੀ ਕੂੜਾ ਕਰਕਟ ਇਸ ਵੇਲੇ ਬਕਾਇਆ ਨਹੀਂ ਹੈ, ਸਾਰਾ ਕੂੜਾ ਕਰਕਟ ਕੱਢ ਦਿੱਤਾ ਹੈ। ਲੇਕਿਨ ਇਸ ਸੜਕ ਨੂੰ ਸ਼ਹਿਰ ਵਾਸੀ ਬਣਾਉਣ ਤੋਂ ਮਜਬੂਰ ਹੋ ਕੇ ਅੱਜ ਸਰਕਾਰ ਅੱਗੇ ਇਹ ਫਰਿਆਦ ਵੀ ਕੀਤੀ, ਬਾਰ-ਬਾਰ ਕਈ ਵਾਰੀ ਕਰ ਚੁੱਕੇ ਹਾਂ, ਅੱਜ ਨਵੀਂ ਨਹੀਂ ਹੈ ਕੋਈ ਗੱਲ, ਕਈ ਵਾਰੀ ਇਹ ਕਰ ਚੁੱਕੇ ਹਾਂ ਕਿ ਇਹ ਸੜਕ ਬਣਾਈ ਜਾਵੇ। ਇਹ ਸੜਕ ਦਾ ਇੰਨਾ ਬੁਰਾ ਹਾਲ ਹੈ, ਜੇ ਆਉਣ ਵਾਲੇ ਟਾਈਮ ਦੇ ਵਿੱਚ ਸ਼ਹਿਰ ਵਾਲੇ ਇਸ ਦੀ ਬਗਾਵਤ ਵਾਸਤੇ ਅੱਜ ਬਾਹਰ ਨਿਕਲੇ ਨੇ ਤੇ ਆਉਣ ਵਾਲੇ ਟਾਈਮ ਵਿੱਚ ਇਹ ਸੜਕ ਬਲੌਕ ਕੀਤੀ ਜਾਵੇ, ਸ਼ਹਿਰ ਬੰਦ ਕੀਤਾ ਜਾਵੇ। ਇਸ ਤੋਂ ਪਹਿਲਾਂ ਕਿ ਇੱਕ ਤਰੀਕ ਦੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹ ਸੜਕ ਦਾ ਕੰਮ ਜਿਹੜਾ ਸ਼ੁਰੂ ਕੀਤਾ ਜਾਵੇ, ਸਾਡੀ ਇਹ ਬੇਨਤੀ ਹੈ। ਔਰ ਲਾਸਟ ਚੇਤਾਵਨੀ ਕਹਿ ਲਓ, ਬੇਨਤੀ ਸੁਣ ਲਓ ਸਾਡੀ। ਜੇ ਬੇਨਤੀ ਸੁਣ ਲਓਗੇ ਤਾਂ ਬਹੁਤ ਚੰਗੀ ਗੱਲ ਹੈ, ਬਾਕੀ ਸਰਕਾਰ ਦੀ ਮਰਜ਼ੀ ਹੈ। ਜੇ ਨਹੀਂ ਕਰੋਗੇ ਤਾਂ ਇਹਦਾ ਖਮਿਆਜਾ ਜੋ ਹੈ ਸਰਕਾਰ ਨੂੰ ਭੁਗਤਣਾ ਪਏਗਾ।